ਕਿ ਚੋਰਾਂ ਦਾ ਟੋਲਾ ਇੱਕ ਦਿਨ ਵੀ ਸੁੱਕਾ ਨਹੀਂ ਜਾਣ ਦਿੰਦਾ, ਵਰਤਾ ਕੇ ਹਟਦਾ ਕੋਈ ਨਾ ਕੋਈ ਭਾਣਾ। ਦੋਸਤੋ, ਘਰਾਂ ਦੇ ਬਾਹਰ ਜੇ ਜਿੰਦਰੇ ਲੱਗੇ ਹੋਣ ਤਾਂ ਚੋਰਾਂ ਦੀ ਖੁਸ਼ੀ ਦਾ ਕੋਈ ਨਹੀਂ ਰਹਿੰਦਾ ਟਿਕਾਣਾ ਦੋਸਤੋ, ਚੋਰਾਂ ਦੀ ਖੁਸ਼ੀ ਦਾ ਕੋਈ ਨਹੀਂ ਰਹਿੰਦਾ ਟਿਕਾਣਾ ਦੋਸਤੋ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਪਿੰਡ ਚੂਹੜਪੁਰ ਵਿਖੇ ਮੌਜੂਦ ਹਾਂ ਔਰ ਚੂਹੜਪੁਰ ਆ ਲਿੰਕ ਸੜਕ ਹੈ, ਉਹਦੇ ਉੱਤੇ ਘਰ ਹੈ ਔਰ ਬਹੁਤ ਸਾਰੇ ਲੋਕ ਅੰਦਰ ਇਕੱਠੇ ਹੋ ਚੁੱਕੇ ਨੇ। police ਮੌਕੇ ਤੇ ਪਹੁੰਚ ਚੁੱਕੀ ਹੈ ਔਰ ਆਂਦੇ ਜਾਂਦੇ ਰਾਹੀ ਵੀ ਜਦੋਂ ਪੁੱਛਦੇ ਕਿ ਕੀ ਹੋ ਗਿਆ ਤਾਂ ਅੰਦਰੋਂ ਇੱਕੋ ਆਵਾਜ਼ ਆਉਂਦੀ ਹੈ ਕਿ ਚੋਰੀ ਹੋ ਗਈ। ਇਹ ਪਰਿਵਾਰ ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕਣ ਗਿਆ ਸੀ, ਜਦੋਂ ਵਾਪਸ ਪਰਤੇ ਤਾਂ ਇਹਨਾਂ ਦੇ ਘਰ 'ਚ ਜਿਹੜੀ ਤਬਾਹੀ ਹੋਈ ਆ ਉਹ ਦੇਖ ਕੇ ਇਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਪਰਿਵਾਰ ਜਦੋਂ ਵਾਪਸ ਆ ਕੇ ਪਰਤ ਕੇ ਦੇਖਦਾ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਦੇਖ ਕੇ ਕਿ ਚੋਰਾਂ ਨੇ ਘਰ ਵਿੱਚ ਇਹਨਾਂ ਦੇ ਗੈਰ ਮੌਜੂਦਗੀ ਵਿੱਚ ਦਸਤਕ ਦਿੱਤੀ ਅਤੇ ਇੱਥੋਂ ਤਬਾਹੀ ਕਰਕੇ ਗਏ ਨੇ। ਚੋਰ ਜਿਹੜੇ ਆ ਉਹ ਪਹਿਲਾਂ ਕੰਧ ਟੱਪਦੇ, ਤੁਸੀਂ ਕੰਧਾਂ ਦੇਖੋ, ਕੰਧਾਂ ਹੀ ਪਹਿਲਾਂ ਬੜੀਆਂ ਉੱਚੀਆਂ ਨੇ, ਸਾਢੇ ਛੇ ਫੁੱਟ ਦੀ ਕੰਧ ਹੋਣੀ ਮੇਰੇ ਖਿਆਲ, ਉਸ ਤੋਂ ਵੀ ਜਿਹੜੀ ਹਾਈਟ ਜ਼ਿਆਦਾ ਹੋਣੀ ਤੇ ਉਸ ਦੇ ਉੱਤੇ ਗਰਿੱਲਾਂ ਵੀ ਆ। ਤਾਂ ਚੋਰ ਜਿਹੜੇ ਪਹਿਲਾਂ ਕੰਧ ਟੱਪਦੇ ਆ ਤੇ ਕੰਧ ਟੱਪ ਕੇ ਜਿਹੜੇ ਦਰਵਾਜ਼ੇ ਆ ਉਹਨਾਂ ਦੇ ਹੈਂਡਲ ਪੁੱਟੇ ਜਾਂਦੇ ਆ ਤੇ ਚੋਰ ਅੰਦਰੋਂ ਨਗਦੀ ਅਤੇ ਕੈਸ਼ ਦੇ ਨਾਲ ਦੀ ਨਾਲ ਸੋਨਾ ਵੀ ਜਿਹੜਾ ਇੱਥੋਂ ਚੋਰੀ ਕਰਕੇ ਲੈ ਕੇ ਗਏ ਆ। ਪਿੰਡ ਵਿੱਚ ਇਸ ਸਮੇਂ ਜਿਹੜਾ ਸਹਿਮ ਦਾ ਮਾਹੌਲ ਹੈ, ਜਦੋਂ ਬੀਬੀਆਂ ਹੋਰ ਆਉਂਦੀਆਂ ਆਪਸ 'ਚ ਗੱਲਬਾਤ ਕਰਦੀਆਂ ਤਾਂ ਪਤਾ ਲੱਗਦਾ ਕਿ ਪਿੰਡ ਅੰਦਰ ਇੱਕ ਸਹਿਮ ਦਾ ਮਾਹੌਲ ਪਣਪ ਰਿਹਾ ਕਿ ਜੇ ਚੋਰ ਇਸ ਤਰੀਕੇ ਚੋਰੀਆਂ ਕਰਨਗੇ ਕਰਨਗੇ ਤਾਂ ਬਾਕੀ ਜਿਹੜੇ ਲੋਕ ਆਲੇ ਦੁਆਲੇ ਘਰ ਆ ਉਹਨਾਂ ਅੰਦਰ ਵੀ ਇੱਕ ਡਰ ਤੇ ਸਹਿਮ ਦਾ ਮਾਹੌਲ ਬਣਦਾ, ਕਿਉਂਕਿ ਘਰਾਂ ਤੋਂ ਬਾਹਰ ਜਦ ਕੋਈ ਜਾਂਦਾ, ਜੇ ਬਾਹਰ ਬਾਰ ਤੇ ਜਿੰਦਾ ਲਾ ਕੇ ਚਲ ਗਿਆ ਤਾਂ ਚੋਰਾਂ ਨੂੰ ਸੂਹ ਕੌਣ ਦਿੰਦਾ? ਚੋਰਾਂ ਦਾ ਨੈਟਵਰਕ ਇੰਨਾ ਤੇਜ਼ ਕਿੱਥੋਂ ਹੋ ਗਿਆ? ਆ ਵੀਰ ਇੱਥੇ ਖੜ੍ਹੇ ਤਾਂ ਇਹ ਵੀ ਗੱਲ ਕਰਦੇ ਸੀਗੇ ਕਿ ਜੇ ਘਰ 'ਚ ਕਿਸੇ ਇਕੱਲੇ ਨੂੰ ਛੱਡ ਕੇ ਚਲੇ ਜਾਂਦੇ ਆ ਤਾਂ ਉਹਦੇ ਉੱਤੇ ਹਮਲਾ ਕਰ ਦਿੱਤਾ ਤਾਂ ਉਹਦੀ ਭਰਪਾਈ ਕੌਣ ਕਰੂਗਾ? ਤਾਂ ਬਹੁਤ ਸਾਰੇ ਸਵਾਲ ਨੇ, ਕੋਈ ਅੰਦਰ ਚੱਲ ਕੇ ਮੌਕਾ ਦੇਖਦੇ ਹਾਂ। ਦੱਸਿਆ ਜਾ ਰਿਹਾ ਕਿ ਇਸ ਪਾਸਿਓਂ ਚੋਰ ਜਿਹੜੇ ਆ ਉਹ ਕੰਧ ਟੱਪ ਕੇ ਹੇਠਾਂ ਛਾਲ ਮਾਰਦੇ, ਉਸ ਤੋਂ ਬਾਅਦ ਆਹ ਜਿਹੜਾ ਦਰਵਾਜ਼ਾ ਹੈ ਆਹ ਦਰਵਾਜ਼ੇ ਦਾ ਹੈਂਡਲ ਪੱਟਿਆ ਜਾਂਦਾ, ਉਸ ਤੋਂ ਬਾਅਦ ਇਸ ਕਮਰੇ 'ਚ ਚੋਰ ਦਾਖਲ ਹੁੰਦੇ ਆ।
ਹਾਂ, ਲੋਕ ਜਿਹੜੇ ਜਿੱਥੋਂ
ਸਾਰੇ ਉਹ ਅਲਮਾਰੀ ਵਾਲੇ ਤਾਂ ਘਰ ਦੇ ਘਰ ਦੇ ਅੰਦਰ ਜਿੰਨੇ ਵੀ ਦਰਵਾਜ਼ੇ ਉਹਨਾਂ ਸਾਰਿਆਂ ਦੇ ਹੈਂਡਲ ਪੱਟੇ ਆ। ਚੋਰ ਤਕਰੀਬਨ ਤਿੰਨ ਚਾਰ ਘੰਟੇ ਇਸ ਘਰ ਵਿੱਚ ਰਹਿੰਦੇ ਆ ਔਰ ਤੁਸੀਂ ਦੇਖੋ ਕਿ ਘਰ ਦਾ ਕੋਈ ਕੋਨਾ, ਕੋਈ ਅਲਮਾਰੀ, ਕੋਈ ਲੋਕਰ ਨਹੀਂ ਛੱਡਿਆ ਔਰ ਵੱਡਾ ਨੁਕਸਾਨ ਕਰਕੇ ਗਏ ਆ। ਬਜ਼ੁਰਗਾਂ ਦੇ, ਬੱਚਿਆਂ ਦੇ ਅੱਖਾਂ ਵਿੱਚ ਹੰਝੂ ਆ, ਤਕਲੀਫ ਹੈ। ਔਰ ਬੀਬੀਆਂ ਤਾਂ ਇੱਥੇ ਵੀ ਕਹਿ ਰਹੀਆਂ, ਕਹਿੰਦੀਆਂ ਕਿ ਅਜਿਹਾ ਨੂੰ ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਇਹਨਾਂ ਦੇ ਡੰਡੇ ਵੱਜਣੇ ਚਾਹੀਦੇ, ਇਹਨਾਂ ਦੇ ਪਟੇ ਵੱਜਣੇ ਚਾਹੀਦੇ ਜਿਹੜੇ ਲੋਕਾਂ ਨੂੰ ਇਹਦਾ ਤਕਲੀਫ ਦਿੰਦੇ ਆ। ਦਿਖਾਓ ਇੱਧਰ, ਕੋਈ ਅਲਮਾਰੀ, ਕੋਈ ਲੋਕਰ, ਕੋਈ ਕੋਨਾ ਕੁਝ ਵੀ ਨਹੀਂ ਛੱਡਿਆ, ਕੋਈ ਟਰੰਕ ਨਹੀਂ ਛੱਡਿਆ, ਕੁਝ ਨਹੀਂ ਛੱਡਿਆ, ਕੱਲੀ ਕੱਲੀ ਚੀਜ਼ ਦੀ ਚੈਕਿੰਗ ਕੀਤੀ ਹੈ ਔਰ ਨੁਕਸਾਨ ਕਰਕੇ ਜਿਹੜੇ ਚੋਰ ਗਏ ਆ। ਕੀ ਤੁਹਾਡਾ ਨਾਮ ਕੀ ਹੈ ਜੀ ਤੇ ਘਟਨਾ ਕੀ ਹੋਈ ਹੈ?
ਮੇਰਾ ਨਾਮ ਬਹਾਦਰ ਲਾਲ ਹੈ ਜੀ।
ਹੂੰ
ਹਾਂਜੀ, ਅਸੀਂ ਬਾਬਾ ਬਾਲਕ ਨਾਥ ਦੇ ਗਏ ਸੀਗੇ ਜੀ ਬਾਰਾਂ ਤਰੀਕ ਨੂੰ ਸਾਢੇ ਕੁ ਪੰਜ ਵਜੇ ਸ਼ਾਮ ਨੂੰ।
ਹੂੰ ਠੀਕ ਹੈ ਜੀ।
ਅਤੇ ਅਸੀਂ ਹੁਣੇ ਆਏ ਹਾਂ ਪੰਜ ਸਾਢੇ ਪੰਜ ਵਜੇ।
ਕਿੰਨ ਕਿੰਨੇ? ਸੌ ਪੰਜ ਸਾਢੇ ਪੰਜ, ਠੀਕ ਹੈ ਜੀ।
ਹਾਂਜੀ, ਅਤੇ ਆ ਕੇ ਦੇਖ ਆਉਂਦੇ ਦੇਖਿਆ ਸਾਡੇ ਸਾਰੇ ਤਾਲੇ ਤੋੜੇ ਵਾ ਅਤੇ ਮੁੜ ਕੇ ਸਾਰੀਆਂ ਅਲਮਾਰੀਆਂ,
ਆਂਦੇ ਫਿਰ ਕੀ ਦੇਖਿਆ ਤੁਸੀਂ? ਹੂੰ ਹੂੰ
ਸਾਡਾ ਜੋ ਵੀ ਸਾਰਾ ਸਮਾਨ ਤੋੜ ਭੰਨ ਕੇ ਸੁੱਟਿਆ ਪਿਆ।
ਤੇ ਤੁਸੀਂ ਸਮਾਨ ਚੈੱਕ ਕੀਤਾ, ਕੀ ਕੀ ਚੋਰੀ ਕਰਕੇ ਲੈ ਗਏ ਜੀ?
ਚੋਰੀ ਤਾਂ ਹਜੇ ਹੁਣ ਅਸੀਂ ਬਾਹਰ ਬਾਅਦ 'ਚ ਦੇਖੀਆਂ ਕਿਆ ਕਿਆ ਅਲਮਾਰੀ 'ਚੋਂ ਨਿਕਲਿਆ, ਵੀ ਮੈਂ ਉਹ ਤਾਂ ਦੇਖਿਆ ਨਹੀਂ ਹੈਗਾ ਕੀ ਨਿਕਲਿਆ।
ਨਹੀਂ, ਕੁਛ ਅੰਦਾਜ਼ਾ ਹੁੰਦਾ ਕਿ ਕੈਸ਼, ਕੋਈ ਗਹਿਣਾ ਗੱਟਾ?
ਕੈਸ਼ ਕੋਈ ਪੈਂਤੀ ਚਾਲੀ ਹਜ਼ਾਰ ਰੁਪਈਆ ਹੋਊਗਾ।
ਕੈਸ਼ ਤੇ ਗਹਿਣਾ ਗੱਟਾ?
ਹਾਂਜੀ, ਮੈਂ ਗਿਣਿਆ ਗੁਣਿਆ ਤਾਂ ਕੁਛ ਹੈ ਨਹੀਂ ਸੀਗਾ, ਅਸੀਂ ਬਾਬੇ ਦੇ ਗਏ ਸੀ, ਥੋੜ੍ਹਾ ਬਹੁਤਾ ਖੁੱਲ੍ਹੇ ਪਏ ਆ, ਕਈ ਵਾਰ ਨਿਆਣਿਆਂ ਦੇ ਵਿੱਚ ਰੱਖੇ ਹੁੰਦੇ ਕਈ ਕਈ ਹਾਂਜੀ, ਬੱਚਿਆਂ ਦੀ ਰੱਖੀਆਂ ਸੀ।
ਉਹ ਕਈ ਵੇਲੇ ਖੁੱਲੇ ਪਏ ਹੁੰਦੇ ਆ। ਹੂੰ ਹੂੰ ਗੋਲਕਾਂ ਹੁੰਦੀਆਂ ਬੱਚਿਆਂ ਦੀ ਕਈ ਵੇਲੇ।
ਕਿਤੇ ਬਾਬਾ ਬਾਲਕ ਨਾਥ ਦੇ ਅਸੀਂ ਜਾਣਾ ਹੁੰਦਾ ਜਿੱਦਾਂ ਜਠੇਰਿਆਂ ਵਾਸਤੇ ਕੱਢੇ ਹੁੰਦੇ ਆ ਪੈਸੇ, ਦਸਵੰਧ ਕੱਢੇ ਉਹਦੇ ਸਾਰੇ ਗੱਲੇ ਤਿੰਨ ਚਾਰ ਗੱਲੇ ਸੀਗੇ, ਉਹ ਸਾਰੇ ਖਾਲੀ ਪਏ।
ਹੂੰ ਕੋਈ ਦਸਵੰਧ ਵੀ ਕੱਢਿਆ ਪਿਆ ਸੀ? ਦਸਵੰਧ ਕੱਢਿਆ ਪਿਆ ਸੀ। ਹੂੰ, ਦਸਵੰਧ ਵੀ ਲੈ ਗਏ।
ਹਾਂਜੀ, ਸਭ ਕੁਛ ਲੈ ਗਏ ਉਹ।
ਹੂੰ ਆਹ ਤੁਹਾਡਾ ਸਮਾਨ ਜਿਹੜਾ ਤੁਸੀਂ ਬਾਬਾ ਬਾਲਕ ਨਾਥ ਜੀ ਤੋਂ ਵਾਪਸ ਆਏ ਹੋ?
ਹਾਂ, ਹੁਣੇ ਆਏ ਆ ਜੀ, ਹਾਂਜੀ ਹਾਂਜੀ ਹਾਂਜੀ, ਸਾਰੇ ਪਰਿਵਾਰ ਸਮੇਤ ਗਏ ਸੀਗੇ।
ਅੱਛਾ ਜੀ, ਸਾਰਾ ਪਰਿਵਾਰ ਗਿਆ ਸੀ? ਇੱਥੇ ਤੁਸੀਂ ਤੇ ਤੁਹਾਡੇ ਬ੍ਰਦਰ ਰਹਿੰਦਾ ਹੈ?
ਹਾਂਜੀ ਹਾਂਜੀ, ਦੋਨੋਂ ਬਰਾਬਰ ਭਰਾ ਰਹਿੰਦੇ।
ਦੋਨਾਂ ਦੀ ਫੈਮਲੀਆਂ?
ਹਾਂਜੀ, ਦੋਨੋਂ ਫੈਮਿਲੀ ਰਹਿੰਦੇ ਅਸੀਂ।
ਹੂੰ ਤੇ ਮਤਲਬ ਦੋ ਪੋਰਸ਼ਨ ਬਣੇ ਹੋਏ ਅੰਦਰ, ਤੇ ਦੋਨੋਂ ਪੋਰਸ਼ਨ ਫਰੋਲ ਲਿੱਤੇ ਉਹਨਾਂ ਨੇ?
ਹਾਂਜੀ, ਦੋ ਪੋਰਸ਼ਨ ਬਣੇ ਹੋਏ ਜੀ ਵੱਖਰੇ ਵੱਖਰੇ, ਦੋਏ ਤੋੜੇ ਹੋਏ, ਦੋਨਾਂ ਪਾਸੇ ਸਾਰਾ ਕੁਛ ਤੋੜਿਆ।
ਉਹ ਦੂਜੇ ਭਰਾ ਦਾ ਵੀ ਨੁਕਸਾਨ ਹੋਇਆ, ਤੁਹਾਡਾ ਵੀ ਹੋਇਆ।
ਹਾਂਜੀ, ਬਹੁਤ ਹੋਏ ਆ ਜੀ।
ਹੂੰ ਤੇ ਗਹਿਣੇ ਗੱਟੇ ਚੋਂ ਕੁਛ ਅੰਦਾਜ਼ਾ ਹੋਵੇ ਕੁਛ?
ਹਾਂਜੀ, ਕੁਛ ਥੋੜ੍ਹਾ ਜਿਹਾ ਅਸੀਂ ਆਪਣੇ ਪਾ ਕੇ ਲੈ ਕੇ ਗਏ ਸੀ, ਉਹ ਬਚਾਅ ਹੋ ਗਿਆ।
ਹੂੰ
ਬਾਕੀ ਜੋ ਮਾੜਾ ਮੋਟਾ ਚਾਂਦੀ ਚੁੰਦੀ ਦਾ ਪਿਆ ਸੀਗਾ, ਉਹ ਲੈ ਗਿਆ ਸਭ ਕੁਛ ਹੀ।
ਹੂੰ ਅੱਛਾ ਭਾਜੀ, ਕਿਸੇ ਦਾ ਸ਼ੱਕ ਜਤਾਇਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ?
ਹਾਂਜੀ, ਸ਼ੱਕ ਤਾਂ ਹੁਣ ਦੇਖੋ ਜੀ, ਅਸੀਂ ਤਾਂ ਦੁਕਾਨ ਕਰਦੇ ਹਾਂ, ਬਹੁਤਾ ਪਿੰਡ 'ਚ ਰਹਿੰਦੀ ਵੀ ਨਹੀਂ ਹੈਗੀ।
ਹੂੰ
ਸ਼ੱਕ ਹੁਣ ਅਸੀਂ ਕਿਸੇ 'ਤੇ ਕਹਿ ਵੀ ਨਹੀਂ ਸਕਦੇ ਵੀ ਕਿਹਨੂੰ।
ਨਹੀਂ, ਚਲੋ ਤੁਹਾਡੇ ਬਾਰੇ ਮੈਂ ਜਾਣਕਾਰੀ ਹਾਸਲ ਕੀਤੀ, ਕਹਿੰਦੇ ਸ਼ਰੀਫ ਪਰਿਵਾਰ ਹੈ, ਤੇ ਕੋਈ ਕੋਈ ਤੁਹਾਨੂੰ ਕਿਸ ਤੇ ਸ਼ੱਕ ਹੋਵੇ, ਕੋਈ ਲੱਗਦਾ ਹੋਵੇ ਕਿ ਯਾਰ ਕੋਈ, ਕਿਉਂਕਿ ਕੰਮ ਭੇਤੀ ਦਾ ਲੱਗਦਾ।
ਹਾਂਜੀ ਹਾਂਜੀ ਹਾਂਜੀ, ਬਾਕੀ ਕਹਿ ਤਾਂ ਨਾ ਮੈਂ ਤਾਂ ਕੁਛ ਨਹੀਂ ਕਹਿ ਸਕਦਾ ਜੀ ਇਸ ਟਾਈਮ ਕਿਹਦਾ ਹੁਣ ਕੀ।
ਜੀ ਜੀ
ਹਾਂਜੀ, ਨੌ ਕਿਸੇ ਦਾ ਲੈ ਵੀ ਨਹੀਂ ਸਕਦੇ।
ਹੂੰ
ਘਰ ਵਿੱਚ ਅਸੀਂ ਕੋਈ ਬੰਦਾ ਛੱਡ ਕੇ ਇਸ ਕਰਕੇ ਨਹੀਂ ਗਏ ਵੀ ਨਹੀਂ ਕੋਈ ਬਾਅਦ 'ਚ ਉਹਨੂੰ ਵੜ ਮਾਰ ਵੱਢ ਦੇਵੇ ਜਾਂ ਕੋਈ।
ਪਰ ਪਰ ਆਪ ਜਿਸ ਤਰੀਕੇ ਕੰਮ ਕੀਤਾ ਹੈ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ, ਘੱਟੋ ਘੱਟ ਪੰਜ ਤਿੰਨ ਚਾਰ ਜਣੇ ਦਾ ਕੰਮ ਲੱਗਦਾ।
ਹਾਂਜੀ, ਦੇਖੋ ਤੁਹਾਡੇ ਸਾਹਮਣੇ। ਹਾਂਜੀ
ਜੇ ਕੋਈ ਇਕੱਲਾ ਛੱਡ ਜਾਂਦੇ ਤਾਂ ਉਹਦੇ ਸੱਟ ਚੋਟ ਮਾਰ ਸਕਦੇ ਸੀ।
ਹਾਂਜੀ ਹਾਂਜੀ,
ਹੁਣ police ਅੱਗੇ ਕੀ ਮੰਗ ਰੱਖੀ ਹੈ ਜੀ?
ਸਾਡਾ ਨੁਕਸਾਨ ਜੋ ਹੋਇਆ ਦੇਖਣ ਵੀ ਕੀ ਕੀ ਹੋਇਆ, ਸਾਡਾ ਭਰਪਾਈ ਕਰਨ, ਚੋਰ ਫੜੇ ਜਾਣ।
ਚੋਰ ਵੀ ਫੜਿਆ ਜਾਵੇ। ਹੂੰ
ਬਹੁਤ ਨਸ਼ੇ ਬੜੇ ਵਧੇ ਹੋ ਹੁਣ ਅਤੇ ਇਕੱਲਾ ਇਕੱਲਾ ਨਸ਼ੇ 'ਚ ਆ ਕੰਮ ਕਰੀ ਜਾਂਦੇ ਜੀ ਸਭ ਕੁਛ।
ਹੂੰ ਠੀਕ ਹੈ ਜੀ।
ਕੋਈ ਇਕੱਲਾ ਘਰ ਛੱਡ ਛੱਡ ਕੇ ਜਾ ਹੀ ਨਹੀਂ ਸਕਦਾ ਕਿਤੇ ਵੀ, ਵਿਆਹ ਸ਼ਾਦੀ 'ਤੇ ਬੰਦਾ ਜਾਵੇ ਨਾ ਕਿਸੇ ਇਕੱਲੇ ਬੰਦੇ ਨੂੰ ਰਹਿ ਰਹਿ ਨਹੀਂ ਸਕਦਾ।
ਨਾ ਕਿਸੇ ਬੰਦੇ ਨੂੰ ਇਕੱਲਾ ਘਰ ਛੱਡ ਕੇ ਜਾ ਸਕਦੇ ਆ।
ਅਸੀਂ ਹਜੇ ਕਹਿ ਸਕ ਕਹਿੰਦੇ ਸੀ ਵੀ ਦੋ ਤਿੰਨ ਇੱਥੇ ਰਹਿ ਜਾਣ ਬੰਦੇ, ਉਹਦਾ ਬਚਾਅ ਹੋ ਗਿਆ ਉਹਨਾਂ ਦਾ।
ਹੂੰ ਤਾਂ ਹਮਲਾ ਕਰ ਸਕਦੇ ਹੋ, ਔਜ਼ਾਰ ਤੇ ਹਥਿਆਰ ਦੋਨੇ ਹੋ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਸ਼ੁਕਰੀਆ
ਮੇਰਾ ਨਾਮ ਆਸ਼ਾ ਰਾਣੀ, ਪਿੰਡ ਚੂਹੜਪੁਰ।
ਜੀ। ਮੈਡਮ, ਤੁਹਾਨੂੰ ਚੋਰੀ ਦੀ ਘਟਨਾ ਬਾਰੇ ਕਦੋਂ ਪਤਾ ਲੱਗਦਾ ਤੇ ਤੁਸੀਂ ਇੱਥੇ ਕਦੋਂ ਪਹੁੰਚਦੇ ਇਸ ਪੀੜਤ ਪਰਿਵਾਰ ਕੋਲ?
ਸਰ, ਮੈਨੂੰ ਛੇ ਕੁ ਵਜੇ news ਮਿਲਦੀ ਆ ਅਤੇ ਮੈਂ ਉਸੇ ਟਾਈਮ ਆਉਂਦੀ ਹਾਂ ਅਤੇ ਜਦ ਆ ਕੇ ਦੇਖਿਆ ਤਾਂ ਉਹਨਾਂ ਦੇ ਸਾਰੇ ਹੀ ਘਰ ਦਾ ਸਮਾਨ ਖਿਲਰਿਆ ਪਿਆ ਸੀ, ਲੋਕ ਵਗੈਰਾ ਸਾਰਾ ਕੁਛ ਤੋੜੇ ਹੋਏ ਉਹਨਾਂ ਦੇ।
ਜੀ ਜੀ ਆ ਕੇ ਤੁਸੀਂ ਕੀ ਦੇਖਿਆ ਸਰਪੰਚ ਸਾਹਿਬ? ਜੀ ਜੀ।
ਹਾਂਜੀ।
ਕੁਝ ਦੱਸਿਆ ਪਰਿਵਾਰ ਨੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ, ਉਹਨਾਂ ਨੇ ਦੱਸਿਆ ਵੀ ਕੈਸ਼ ਸੀ, ਉਹ ਚ- ਲੈ ਗਏ ਆ ਅਤੇ ਬਾਕੀ ਗੋਲਡ ਵਗੈਰਾ ਸੀ ਉਹਨਾਂ ਦਾ।
ਜੀ
ਹਾਂਜੀ ਸਰ, ਨੁਕਸਾਨ ਬਹੁਤ ਹੋਇਆ ਉਹਨਾਂ ਦਾ।
ਅੱਛਾ, ਤੁਹਾਡੇ ਪਿੰਡ ਵਿੱਚ ਚੋਰਾਂ ਨੇ ਪਿੰਡ ਮਤਲਬ ਕਿਸੇ ਹੋਰ ਘਰ ਨੂੰ ਪਹਿਲਾਂ ਵੀ ਨਿਸ਼ਾਨਾ ਬਣਾਇਆ ਥੋੜੇ ਸਮੇਂ 'ਚ?
ਹਾਂਜੀ ਸਰ, ਹੁਣ ਤੱਕ ਤਿੰਨ ਚੋਰੀਆਂ ਪਹਿਲਾਂ ਹੋ ਚੁੱਕੀਆਂ ਹੈ।
ਕਿੰਨੀ ਕੁ ਦੇਰ 'ਚ ਹੋ ਗਈਆਂ ਜੀ ਇਹ?
ਮਹੀਨੇ ਦੇ ਵਿੱਚ ਤਿੰਨ ਚੋਰੀਆਂ ਪੱਕੀਆਂ ਹੈ।
ਤੇ ਪਿੰਡ 'ਚ ਡਰ ਦਾ ਮਾਹੌਲ ਵੀ ਹੋਣਾ ਜੀ?
ਹਾਂਜੀ ਸਰ, ਪੂਰਾ ਡਰ ਦਾ ਮਾਹੌਲ ਆ।
ਤੇ police ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ, ਵੈਸੇ ਮੈਂ ਦੇਖਿਆ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਪਰ ਤੁਸੀਂ ਕੋਈ ਦੱਸੀ ਜਿਹੜੀ ਤੁਹਾਨੂੰ ਤਕਲੀਫ ਆ ਰਹੀ, ਉਹਨਾਂ ਨਾਲ ਗੱਲਬਾਤ ਕੀਤੀ ਜੀ ਕਿ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੇ ਜਾਣ?
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ, ਪ੍ਰਬੰਧ ਹੋਣੇ ਚਾਹੀਦੇ, ਸੁਰੱਖਿਆ ਹੋਣੀ ਚਾਹੀਦੀ ਹੈ। ਕਿਉਂ ਜਿਹੜੇ ਬਾਕੀ ਲੋਕ ਹੈ ਉਹ ਵੀ, ਉਹਨਾਂ ਵੀ ਡਰ ਦਾ ਮਾਹੌਲ ਬਣਿਆ ਹੋਇਆ।
ਜੀ ਜੀ ਜੀ
ਇਸ ਕਰਕੇ police ਪ੍ਰਸ਼ਾਸਨ ਨੂੰ ਵੀ ਸਾਡੀ ਇਹੀ ਮੰਗ ਹੈ ਕਿ ਸਖਤ ਤੋਂ ਸਖਤ ਕਾਰਵਾਈ।
ਜੀ ਚਲੋ, ਤੁਸੀਂ ਉੱਦਮੀ ਹੋ, ਤੁਸੀਂ ਮੌਕੇ ਤੇ ਪਹੁੰਚੇ, ਮੈਂ ਮੈਨੂੰ ਵੀ ਘੰਟਾ ਹੋ ਗਿਆ ਮੈਂ ਦੇਖ ਰਿਹਾ ਤੁਸੀਂ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਵੀ ਕਰ ਰਹੇ ਹੋ ਔਰ ਚੋਰ ਨੂੰ ਲੱਭਣ ਦੀ ਵੀ ਕੋਸ਼ਿਸ਼ ਕਰ ਰਹੇ ਹੋ, ਉਪਰਾਲੇ ਕਰ ਰਹੇ ਹੋ, ਪਰ ਫਿਰ ਵੀ police ਪ੍ਰਸ਼ਾਸਨ ਅੱਗੇ ਕੀ ਮੰਗ ਰੱਖੋਗੇ?
ਹਾਂਜੀ ਸਰ। ਹਾਂਜੀ ਸਰ, ਇਹ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ।
ਅੱਛਾ, ਪਿੰਡ 'ਚ ਨਾ ਔਰਤਾਂ ਮੈਂ ਦੇਖਿਆ ਤੁਹਾਨੂੰ ਲੰਘਦੀਆਂ ਵੜਦੀਆਂ ਮਿਲ ਕੇ ਜਾ ਰਹੇ ਸੀ, ਉਹ ਕਹਿੰਦੇ ਕਿ ਹੁਣ ਤਾਂ ਵੀ ਔਖਾ ਹੋ ਗਿਆ, ਕੋਈ ਪਿੰਡ ਪੱਧਰ ਤੇ ਉਪਰਾਲਾ ਕੀਤਾ ਜਾਊਗਾ ਤਾਂ ਜੋ ਸੀਸੀਟੀਵੀ ਕੈਮਰੇ ਲਗਾਏ ਜਾਣ ਜਾਂ ਇਹਦੇ ਬਾਰੇ ਕੋਈ ਯੋਜਨਾ ਬਣਾਈ ਜਾਊਗੀ?
ਹਾਂਜੀ ਸਰ। ਹਾਂਜੀ ਸਰ, ਬਾਕੀ ਆਪਣੇ ਹਾਂਜੀ ਜ਼ਰੂਰ ਸਰ, ਬਾਕੀ ਪਹਿਰਾ ਲਗਵਾਵਾਂਗੇ।
ਜੀ ਠੀਕ।
ਹਾਂਜੀ।
ਅਤੇ ਤੁਸੀਂ ਪੀੜਤ ਧਿਰ ਦੀ ਗੱਲ ਵੀ ਸੁਣ ਲਈ ਔਰ ਪਿੰਡ ਦੇ ਮੋਹਤਬਾਰਾਂ ਦੀ ਵੀ ਗੱਲਬਾਤ ਸੁਣ ਲਈ, ਔਰ ਜਿਹੜੀ ਗੱਲ ਸਾਡੇ ਤੱਕ ਪਹੁੰਚੀ ਹੈ ਉਹ ਇਹ ਵੀ ਪਹੁੰਚੀ ਹੈ ਕਿ ਉਸ ਦਿਨ ਜਿਸ ਦਿਨ ਇੱਥੇ ਚੋਰੀ ਕੀਤੀ ਗਈ ਹੈ, ਹੋ ਸਕਦਾ ਸ਼ੱਕ ਜਤਾਇਆ ਜਾ ਰਿਹਾ, ਸ਼ੰਕਾ ਜਤਾਈ ਜਾ ਰਹੀ ਹੈ ਕਿ ਉਸ ਦਿਨ ਪਿੰਡ ਵਿੱਚ ਇੱਕ ਜਗਰਾਤਾ ਵੀ ਸੀ ਤੇ ਪਿੰਡ ਵਿੱਚ ਦੱਸਿਆ ਜਾ ਰਿਹਾ ਪੰਦਰਾਂ ਕੁ ਦਿਨਾਂ ਦੇ ਅੰਦਰ ਤਿੰਨ ਚੋਰੀਆਂ ਹੋਈਆਂ, ਔਰ ਇਹ ਜਿਹੜੀਆਂ ਚੋਰੀਆਂ ਪਿੰਡ 'ਚ ਬਾਰ-ਬਾਰ ਹੋ ਰਹੀਆਂ, ਇਸ ਤੋਂ ਇਹ ਵੀ ਗੱਲ ਸਮਝ ਲੱਗਦੀ ਹੈ ਕਿ ਹੋ ਸਕਦਾ ਪਿੰਡ ਵਿੱਚ ਕੋਈ ਭੇਤੀ ਹੋਵੇ ਜਿਹੜਾ ਚੋਰਾਂ ਨੂੰ ਸੂਹ ਦਿੰਦਾ, ਔਰ ਉਸ ਤੋਂ ਬਾਅਦ ਜੇ ਕੋਈ ਘਰ ਸੁੰਨਾ ਹੈ ਜਾਂ ਕੋਈ ਘਰ ਦਾ ਕਿਤੇ ਬਾਹਰ ਗਿਆ ਹੈ ਤਾਂ ਘਰ ਨੂੰ ਨਿਸ਼ਾਨਾ ਬਣਾਇਆ ਜਾਂਦਾ। ਤੇ ਇਹ ਵੱਡੀ ਜਿਹੜੀ ਚਿੰਤਾ ਹੈ, ਮੋਹਤਬਾਰ ਮੌਕੇ ਤੇ ਮੌਜੂਦ ਨੇ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਅਸੀਂ ਇਸ ਇਸ਼ੂ ਨੂੰ ਲੈ ਕੇ ਸੀਰੀਅਸ ਹਾਂ, ਅਸੀਂ police ਨਾਲ ਗੱਲਬਾਤ ਕਰ ਰਹੇ ਹਾਂ, ਰਾਬਤਾ ਬਣਾ ਰਹੇ ਹਾਂ ਤਾਂ ਜੋ ਸਾਡੇ ਪਿੰਡ ਨੂੰ ਸੁਰੱਖਿਅਤ ਮਹਿਸੂਸ ਕਰਾਇਆ ਜਾ ਸਕੇ। ਗੱਲ ਇਹ ਵੀ ਕੀਤੀ, ਕਹਿੰਦੇ ਸੀਸੀਟੀਵੀ ਪੂਰੇ ਪਿੰਡ 'ਚ ਲਗਾਏ ਜਾਣਗੇ, ਇਸ ਬਾਰੇ ਯੋਜਨਾ ਵੀ ਕਰਾਂਗੇ। ਲੇਕਿਨ ਹਾਲ ਦੀ ਘੜੀ ਚੂਹੜਪੁਰ ਪਿੰਡ ਵਾਸੀ ਜਿਹੜੇ ਆ ਉਹਨਾਂ ਅੰਦਰ ਡਰ ਤੇ ਸਹਿਮ ਦਾ ਮਾਹੌਲ ਹੈ, ਕਿਉਂਕਿ ਤੀਜੀ ਘਟਨਾ ਜਿਹੜੀ ਹੈ ਬਹੁਤ ਥੋੜ੍ਹੇ ਦਿਨਾਂ ਵਿੱਚ ਇਹ ਹੋਈ ਹੈ, ਔਰ ਜੇਕਰ ਇਸੇ ਤਰੀਕੇ ਘਟਨਾਵਾਂ ਦੀ ਗਿਣਤੀ ਵੱਧਦੀ ਰਹੀ ਤਾਂ ਲੋਕਾਂ ਅੰਦਰ ਹੋਰ ਡਰ ਬਣੇਗਾ ਔਰ ਘਬਰਾਹਟ ਜਿਹੜੀ ਹੈ ਉਹ ਵੱਧਦੀ ਜਾਵੇਗੀ ਤੇ ਬੇਚੈਨੀ ਵੀ ਹੋ ਜਾਂਦੀ ਔਰ ਚੋਰਾਂ ਦੇ ਹੌਸਲੇ ਜਿਹੜੇ ਆ ਉਹ ਬੁਲੰਦ ਵੀ ਹੋ ਜਾਂਦੇ। police ਮੌਕੇ ਤੇ ਪਹੁੰਚੇ, ਸਿਟੀ ਥਾਣੇ ਤੋਂ ਐਸਆਈ ਬਲਵੀਰ ਸਿੰਘ ਪਹੁੰਚੇ ਆ, ਰਕੇਸ਼ ਜੀ ਪਹੁੰਚੇ ਆ, ਔਰ ਇਹਨਾਂ ਵੱਲੋਂ ਹਰ ਇੱਕ ਐਂਗਲ ਨੂੰ ਖੰਗਾਲਿਆ ਗਿਆ, ਪੂਰੀ ਡਿਟੇਲ ਇਹਨਾਂ ਨੇ ਲੈ ਲਈ ਹੈ, ਲਿਸਟ ਵੀ ਲੈ ਲਈ ਹੈ ਕਿ ਕੀ ਕੀ ਪਰਿਵਾਰ ਨੂੰ ਲੱਗ ਰਿਹਾ, ਕਿਉਂਕਿ ਸਟਾਰਟਿੰਗ ਵਿੱਚ ਸ਼ੁਰੂਆਤੀ ਜਿਹੜੀ ਜਾਣਕਾਰੀ ਹੁੰਦੀ ਉਹਦੇ ਵਿੱਚ ਤਾਂ ਅੰਦਾਜ਼ੇ ਲੱਗਦੇ ਹੁੰਦੇ ਆ, ਔਰ ਉਹਨਾਂ ਨੇ ਲਿਸਟ ਬਣਾ ਕੇ ਜਿਹੜੀ ਹੈ ਐਸਆਈ ਸਾਹਿਬ ਨੂੰ ਦੇ ਦਿੱਤੀ ਆ। ਤੇ ਉਮੀਦ ਕਰਦੇ ਆ ਜਲਦੀ ਹੀ ਜਦੋਂ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਉਸ ਤੋਂ ਬਾਅਦ ਜਿਹੜੇ ਚੋਰ ਆ ਉਹ police ਦੇ ਸ਼ਿਕੰਜੇ 'ਚ ਆਉਣਗੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਊਗਾ। ਬਹੁਤ ਬਹੁਤ ਸ਼ੁਕਰੀਆ।